ਇਹ ਜਿਹੜਾ ਐਲਾਨ ਕੀਤਾ ਪੰਜਾਬ ਦੇ ਮੁੱਖ ਮੰਤਰੀ ਨੇ, ਇਹ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਵੱਡਾ ਪੈਂਤੜਾ ਖੇਡਿਆ।
ਇਹ ਪੈਂਤੜਾ ਹੀ ਖੇਡਿਆ ਜਾ ਰਿਹਾ ਹੈ।
ਲੋਕ ਹੁਣ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਲਈ ਜੁਟ ਜਾਣ ਜਾਂ ਇਹ ਆਮ ਆਦਮੀ ਪਾਰਟੀ ਜਿਹੜੀ ਹੈ ਇੱਕ ਰਿਹਰਸਲ ਕਰ ਰਹੀ ਹੈ, ਤਾਂ ਲੱਗਦਾ ਕਿ ਜਿਸ ਤਰ੍ਹਾਂ ਵਿਰੋਧੀ ਧਿਰਾਂ ਅਕਸਰ ਬਿਆਨ ਦਾਗਦੀਆਂ ਨੇ ਕਿ ਅਨ ਐਕਸਪੀਰੀਅੰਸ ਵਾਲੀ ਸਰਕਾਰ ਹੈ ਜਿਹੜੀ
ਦੇ ਵਿੱਚ ਘੱਟੋ ਘੱਟ ਪਿੰਡਾਂ ਦੇ ਵਿੱਚ ਸੱਤਰ ਪਰਸੈਂਟ ਜਿਹੜੀ ਵੋਟ ਹੈ ਸਾਡੀ ਪਿੰਡਾਂ ਦੇ ਵਿੱਚ ਹੈ, ਤੇ ਪਿੰਡਾਂ ਦੇ ਵਿੱਚੋਂ ਇਹਨਾਂ ਨੂੰ ਬੂਥ ਸਾਂਭਣ ਵਾਲੇ ਵਿਅਕਤੀ ਚਾਹੀਦੇ ਨੇ, ਕਿਉਂਕਿ ਕੋਈ ਵੀ ਵਿਅਕਤੀ ਕਿਸੇ ਪਾਰਟੀ ਨਾਲ ਜੁੜਦਾ ਤੇ ਲਾਲਚ ਵਸ ਹੁੰਦਾ ਹੈ, ਕਿਉਂਕਿ ਇੱਕ ਪਿੰਡ ਦੇ ਵਿੱਚੋਂ ਹੁਣ ਅੱਠ ਅੱਠ ਸਰਪੰਚ ਨੇ ਜਿਹੜੇ ਨੇ ਉਹ ਸਰਪੰਚੀ ਦੇ ਇਲੈਕਸ਼ਨਾਂ ਦੇ ਲਈ ਪੱਟਾਂ ਨੂੰ ਤੇਲ ਲਾਈ ਬੈਠੇ ਨੇ।
ਦਾ ਕਿਤੇ ਨਾ ਕਿਤੇ ਸਰਕਾਰ ਦੇ ਮਨ ਦੇ ਵਿੱਚ ਵੱਡੀ ਘਬਰਾਹਟ ਸੀ, ਇਸ ਕਰਕੇ ਉਹਨਾਂ ਨੇ ਪੈਰ ਪਿੱਛੇ ਖਿੱਚ ਲਏ। ਹੁਣ ਗੱਲ ਆ ਰਹੀ ਹੈ ਕਿ ਚਿਹਰੇ ਕਿਹੜੇ ਨੇ ਤੇ ਚਿਹਰੇ ਹੋਣਗੇ ਕਿਹੜੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਚੱਲ ਰਹੀਆਂ ਤੇ ਸਿਆਸੀ ਪਾਰਟੀਆਂ ਦੇ ਲੋਕ ਅੰਦਰੋਂ ਅੰਦਰੀ ਗੋਟੀਆਂ ਵੀ ਖੇਡਦੇ ਨਜ਼ਰ ਆ ਰਹੇ ਆ। ਜੀ ਹਾਂ, ਜਿੱਥੇ ਸਿਆਸਤਦਾਨਾਂ ਨੇ ਪੂਰੀ ਤਿਆਰੀ ਅੰਦਰ ਖਾਤੇ ਕੀਤੀ ਹੋਈ ਹੈ, ਤਾਂ ਬਹੁਤ ਸਾਰੇ ਪੈਂਤੜੇ ਸਰਕਾਰ ਵਾਲੇ ਪੱਖ ਤੋਂ ਵੀ ਦਿਖਾਈ ਦੇ ਰਹੇ ਆ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਚਿਹਰੇ ਤਲਾਸ਼ ਰਹੀ ਹੈ ਜਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਇੱਕ ਕਹਿ ਸਕਦੇ ਹਾਂ ਕਿ ਸਟ੍ਰੈਟਜੀ ਬਣਾ ਰਹੀ ਹੈ ਕਿ ਕਿਸ ਢੰਗ ਨਾਲ ਚੋਣਾਂ ਲੜੀਆਂ ਜਾਣੀਆਂ ਚਾਹੀਦੀਆਂ। ਤਾਂ ਇਸ ਦੇ ਵਿੱਚ ਇੱਕ ਪੰਜਾਬ ਦੇ ਮੁੱਖ ਮੰਤਰੀ ਦੀ ਵੱਡੀ ਸਟੇਟਮੈਂਟ ਆਉਂਦੀ ਹੈ ਜਾਂ ਇੱਕ ਸਰਕਾਰ ਦੇ ਪੱਖ ਤੋਂ ਇੱਕ ਵੱਡਾ ਫੈਸਲਾ ਆਉਂਦਾ ਹੈ, ਉਹ ਹੈ ਪੰਚਾਇਤੀ ਚੋਣਾਂ ਭੰਗ ਕਰਨ ਦਾ। ਇੱਕੋ ਦਮ ਪੰਚਾਇਤੀ ਚੋਣਾਂ ਭੰਗ ਕਰਨ ਦੀ ਲੋੜ ਕਿਉਂ ਪੈ ਗਈ, ਜਾਂ ਪੰਚਾਇਤੀ ਚੋਣਾਂ ਕੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਪੈਂਤੜੇ ਦੇ ਪੱਖ ਤੋਂ ਰੱਖੀਆਂ ਨੇ? ਤਾਂ ਇਸ ਬਾਬਤ ਗੱਲਬਾਤ ਕਰ ਲਾਂਗੇ ਕਿ ਆਖਰ ਸਰਕਾਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੈਂਤੜੇ ਕਿਸ ਤਰ੍ਹਾਂ ਦੇ ਚੱਲ ਰਹੀ ਹੈ, ਕਿ ਹੁਣ ਪੰਜਾਬ ਤੇ ਪੰਜਾਬੀ ਕਿਸ ਗੱਲ ਨੂੰ ਮੰਨਣ ਕਿ ਲੋਕ ਸਭਾ ਤਿਆਰੀਆਂ ਦੇ ਵਿੱਚ ਜੁਟ ਜਾਣਾ ਚਾਹੀਦਾ ਹੈ ਜਾਂ ਪੰਚਾਇਤੀ ਚੋਣਾਂ ਸਿਰ ਤੇ ਆ ਰਹੀਆਂ ਨੇ, ਉਸ ਦੀ ਵੀ ਤਿਆਰੀ ਜਿਹੜੀ ਹੈ ਉਹ ਕੀਤੀ ਜਾਣ ਲੱਗ ਪਈ ਹੈ। ਤਾਂ ਗੱਲਬਾਤ ਕਰ ਲਾਂਗੇ, ਸਾਡੇ ਨਾਲ ਪੱਤਰਕਾਰ ਬਿਕਰਮਜੀਤ ਸਿੰਘ ਨੇ। ਬਿਕਰਮ ਜੀ, ਕਿਸ ਤਰ੍ਹਾਂ ਵੇਖਦੇ ਹੋ ਕਿ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਤਾ, ਪੰਚਾਇਤਾਂ ਭੰਗ ਕਰਤੀਆਂ, ਲੱਗਦਾ ਕਿ ਲੋਕ ਸਭਾ ਚੋਣਾਂ ਇੱਕ ਵੱਡਾ ਅਮੈਂਡਮੈਂਟ ਹੁੰਦਾ ਤੇ ਇਸ ਅਮੈਂਡਮੈਂਟ ਨੂੰ ਚੇਸ ਕਰਨਾ ਵੀ ਸਰਕਾਰਾਂ ਤੇ ਸਿਆਸੀ ਪਾਰਟੀਆਂ ਲਈ ਬੜਾ ਔਖਾ ਹੁੰਦਾ ਹੈ। ਇਹ ਜਿਹੜਾ ਐਲਾਨ ਕੀਤਾ ਪੰਜਾਬ ਦੇ ਮੁੱਖ ਮੰਤਰੀ ਨੇ, ਕਿ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਵੱਡਾ ਪੈਂਤੜਾ ਖੇਡਿਆ?
ਬਿਲਕੁਲ ਬੇਦੀ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਹੈ, ਪੈਂਤੜਾ ਹੀ ਖੇਡਿਆ ਜਾ ਰਿਹਾ ਹੈ। ਪੰਜਾਬ ਭਰ ਦੀਆਂ ਤੇਰਾਂ ਹਜ਼ਾਰ ਚਾਰ ਸੌ ਇਕਵੰਜਾ ਜਿਹੜੀਆਂ ਪੰਚਾਇਤਾਂ ਨੇ ਉਹ ਭੰਗ ਕਰ ਦਿੱਤੀਆਂ ਗਈਆਂ ਨੇ। ਬੇਦੀ ਸਾਹਿਬ, ਇੱਥੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਪੰਚਾਇਤੀ ਰਾਜ ਐਕਟ ਉਨੱਤੀ ਦੀ ਧਾਰਾ ਦੇ ਅਧੀਨ ਹੀ ਇਹ ਚੋ ਜਿਹੜੀਆਂ ਚੋਣਾਂ ਨੇ ਇਹਨਾਂ ਨੂੰ ਭੰਗ ਕੀਤਾ ਗਿਆ ਪੰਚਾਇਤਾਂ ਨੂੰ। ਇਸ ਤੋਂ ਪਹਿਲਾਂ ਤੁਹਾਨੂੰ ਪਤਾ ਵੀ ਦਸ ਅਗਸਤ ਨੂੰ ਵੀ ਚੋਣਾਂ ਜਿਹੜੀਆਂ ਨੇ ਪੰਚਾਇਤੀ ਜਿਹੜੀਆਂ ਨੇ ਉਹ ਪੰਚਾਇਤਾਂ ਨੂੰ ਭੰਗ ਕਰ ਦਿੱਤਾ ਗਿਆ ਸੀ, ਲੇਕਿਨ ਹਾਈ ਕੋਰਟ ਦੇ ਵਿੱਚ ਜਿਹੜੀਆਂ ਪੰਚਾਇਤ ਯੂਨੀਅਨਾਂ ਨੇ ਚੁਣੌਤੀ ਦਿੱਤੀ, ਭਗਵੰਤ ਮਾਨ ਸਰਕਾਰ ਨੇ ਫਿਰ ਯੂ ਟਰਨ ਲਿਆ ਸੀ, ਕਿਉਂਕਿ ਕਨਸਟੀਟਿਊਸ਼ਨ ਦੇ ਵਿੱਚ ਧਾਰਾ ਦੋ ਸੌ ਤਰਤਾਲੀ ਵਿੱਚ ਇੱਕ ਸਪਸ਼ਟ ਲਿਖਿਆ ਗਿਆ, ਜਦੋਂ ਇੱਕ ਪੰਚਾਇਤ ਚੁਣੀ ਜਾਂਦੀ ਹੈ ਤੇ ਪੰਜ ਸਾਲ ਦਾ ਕੋਰਮ ਉਸਨੇ ਪੂਰਾ ਕਰਨਾ ਹੀ ਹੁੰਦਾ। ਜਿਹੜੀ ਤੁਸੀਂ ਗੱਲ ਪੈਂਤੜੇ ਦੀ ਗੱਲ ਕਹੀ ਹੈ, ਕਿਉਂਕਿ ਲੋਕ ਸਭਾ ਚੋਣਾਂ ਤੋਂ ਬਾਅਦ ਹੀ ਬੇਦੀ ਸਾਹਿਬ ਇਹ ਚੋਣਾਂ ਹੋਣਗੀਆਂ, ਕਿਉਂਕਿ ਜਿਹੜੇ ਇੱਛਾਵਾਨ ਨੇ ਪਿੰਡਾਂ ਦੇ ਵਿੱਚ ਚੋਣ ਲੜਨ ਦੇ, ਜਿਹੜੇ ਵਲੰਟੀਅਰ ਨੇ, ਜਿਹੜੇ ਕੰਮ ਕਰ ਰਹੇ ਨੇ ਲੰਬੇ ਸਮੇਂ ਤੋਂ।
ਪਰ ਮੈਂ ਇੱਥੇ ਰੁਕਦਾ ਵਿਕਰਮ ਜੀ, ਇੱਥੇ ਮੈਂ ਰੁਕਦਾ ਕਿ ਸਰਕਾਰ ਨੇ ਪੈਂਤੜਾ ਤਾਂ ਖੇਡਤਾ, ਲੋਕ ਹੁਣ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਲਈ ਜੁਟ ਜਾਣ ਜਾਂ ਇਹ ਆਮ ਆਦਮੀ ਪਾਰਟੀ ਜਿਹੜੀ ਹੈ ਇੱਕ ਰਿਹਰਸਲ ਕਰ ਰਹੀ ਹੈ ਕਿ ਆਪਣੀ ਪਾਰਟੀ ਦੇ ਵਿੱਚ ਬੈਠੇ ਵਲੰਟੀਅਰਾਂ ਨੂੰ ਕਿਸ ਤਰ੍ਹਾਂ ਬੂਸਟ ਦੇਣਾ ਹੈ ਜਾਂ ਵੋਟ ਕਿਸ ਤਰ੍ਹਾਂ ਇਕੱਠੀ ਕਰਨੀ ਹੈ, ਕਿਉਂਕਿ ਇੱਕ ਐਂਟੀ ਇਨਕੰਬੈਂਸੀ ਸਰਕਾਰ ਦੀ ਚੱਲ ਰਹੀ ਹੈ ਤੇ ਐਂਟੀ ਇਨਕੰਬੈਂਸੀ ਜਦੋਂ ਸਰਕਾਰ ਦੀ ਚੱਲ ਰਹੀ ਹੋਵੇ ਤਾਂ ਲੱਗਦਾ ਕਿ ਕਿਤੇ ਨਾ ਕਿਤੇ ਸਰਕਾਰ ਇਸ ਕਰਕੇ ਅੰਦਰੋਂ ਅੰਦਰ ਹੀ ਡਰੀ ਹੋਈ ਹੈ ਕਿ ਸਾਨੂੰ ਵੋਟ ਮਿਲੇਗੀ ਕਿੱਥੋਂ, ਵੋਟ ਕੱਢਣੀ ਕਿੱਥੋਂ ਹੈ, ਕਿਉਂਕਿ ਸਾਰੀ ਪਾਰਟੀਆਂ ਦਾ ਜਿਹੜਾ ਜ਼ੋਰ ਹੈ ਉਹ ਵੱਖ-ਵੱਖ ਥਾਵਾਂ ਦੇ ਉੱਤੇ ਲੱਗਿਆ ਹੋਇਆ। ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹ ਜਿਹੜੀਆਂ ਨੇ ਐਕਸਪੀਰੀਅੰਸ ਵਾਲੀਆਂ ਨੇ, ਉਹਨਾਂ ਨੂੰ ਪਤਾ ਕਿ ਵੋਟ ਕਿੱਥੇ-ਕਿੱਥੇ ਪਈ ਹੈ, ਕਿਵੇਂ-ਕਿਵੇਂ ਕੱਢਣੀ ਹੈ। ਤਾਂ ਲੱਗਦਾ ਕਿ ਜਿਸ ਤਰ੍ਹਾਂ ਵਿਰੋਧੀ ਧਿਰਾਂ ਅਕਸਰ ਬਿਆਨ ਦਾਗਦੀਆਂ ਨੇ ਕਿ ਅਨ ਐਕਸਪੀਰੀਅੰਸ ਵਾਲੀ ਸਰਕਾਰ ਹੈ ਜਿਹੜੀ, ਉਹ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਬਹੁਤ ਸਾਰੇ ਅਜਿਹੇ ਭਰਮ ਭੁਲੇਖੇ ਖੜੇ ਕਰਦੀ ਹੈ ਤੇ ਜਿਹੜਾ ਇਹ ਪੈਂਤੜਾ ਖੇਡਿਆ ਗਿਆ, ਲੱਗਦਾ ਕਿ ਕਹਿੰਦੇ ਆ ਕਿ ਹਾਥੀ ਦੀ ਚਾਲ ਦੇ ਵਿੱਚ ਜਾਂ ਹਾਥੀ ਦੇ ਪੈਰ ਦੇ ਵਿੱਚ ਸਾਰਾ ਕੁਝ ਆ ਜਾਂਦਾ ਹੈ ਤੇ ਜਿਹੜਾ ਭਗਵੰਤ ਮਾਨ ਨੇ ਪੈਂਤੜਾ ਖੇਡਿਆ, ਲੱਗਦਾ ਕਿ ਉਸ ਪੈਰ ਦੇ ਵਿੱਚ ਸਾਰਾ ਕੁਝ ਆ ਜਾਏਗਾ।
ਬੇਦੀ ਸਾਹਿਬ, ਜਿਹੜੀ ਗੱਲ ਦਾ ਤੁਹਾਨੂੰ ਮੈਂ ਜਵਾਬ ਦੇਣਾ ਚਾਹੁੰਦਾ, ਬਿਲਕੁਲ ਬਹੁਤ ਸੋਹਣੀ ਗੱਲ ਕੀਤੀ ਹੈ। ਦੋ ਹਜ਼ਾਰ ਬਾਈ ਦੇ ਚੋਣਾਂ ਤੁਸੀਂ ਦੇਖਿਆ ਸੀ, ਆਮ ਆਦਮੀ ਪਾਰਟੀ ਕੋਲ ਮੈਨ ਪਾਵਰ ਨਹੀਂ ਸੀ, ਫਿਰ ਵੀ ਪਿੰਡਾਂ ਦੇ ਵਿੱਚ ਕੋਈ ਇਹਨਾਂ ਕੋਲ ਬੂਥ ਦੇ ਉੱਪਰ ਕੋਈ ਵਲੰਟੀਅਰ ਨਹੀਂ ਸਨ, ਕੋਈ ਇਹਨਾਂ ਦੇ ਬੂਥ ਸਾਂਭਣ ਵਾਲੇ ਵਿਅਕਤੀ ਨਹੀਂ ਸਨ, ਫਿਰ ਵੀ ਬਾਨਵੇਂ ਸੀਟਾਂ ਲੈ ਕੇ ਸਰਕਾਰ ਜਿਹੜੀ ਹੈਗੀ ਹੈ ਉਹ ਬਣੀ ਹੈ। ਲੇਕਿਨ ਇਸ ਵਾਰੀ ਆਮ ਆਦਮੀ ਪਾਰਟੀ ਦੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਉਹਨਾਂ ਲਈ ਇਹ ਚੋਣ ਪਲੇਠੀ ਦੀ ਚੋਣ ਹੈ। ਤੇਰਾਂ ਦੀ ਤੇਰਾਂ ਲੋਕ ਸਭਾ ਚੋਣਾਂ ਹਲਕਾ ਦੇ ਵਿੱਚ ਘੱਟੋ ਘੱਟ ਪਿੰਡਾਂ ਦੇ ਵਿੱਚ ਸੱਤਰ ਪਰਸੈਂਟ ਜਿਹੜੀ ਵੋਟ ਹੈ ਸਾਡੀ ਪਿੰਡਾਂ ਦੇ ਵਿੱਚ ਹੈ, ਤੇ ਪਿੰਡਾਂ ਦੇ ਵਿੱਚੋਂ ਇਹਨਾਂ ਨੂੰ ਬੂਥ ਸਾਂਭਣ ਵਾਲੇ ਵਿਅਕਤੀ ਚਾਹੀਦੇ ਨੇ, ਕਿਉਂਕਿ ਕੋਈ ਵੀ ਵਿਅਕਤੀ ਕਿਸੇ ਪਾਰਟੀ ਨਾਲ ਜੁੜਦਾ ਤੇ ਲਾਲਚਵਸ ਹੁੰਦਾ, ਕਿਉਂਕਿ ਇੱਕ ਪਿੰਡ ਦੇ ਵਿੱਚੋਂ ਹੁਣ ਅੱਠ ਅੱਠ ਸਰਪੰਚ ਨੇ ਜਿਹੜੇ ਨੇ ਉਹ ਸਰਪੰਚੀ ਦੇ ਇਲੈਕਸ਼ਨਾਂ ਦੇ ਲਈ ਪੱਟਾਂ ਨੂੰ ਤੇਲ ਲਾਈ ਬੈਠੇ ਨੇ। ਅਗਲੇ ਹੁਣ ਕਹਿ ਰਹੇ ਨੇ ਵੀ ਭਾਈ ਸਾਡਾ ਸਮਾਂ ਆ ਗਿਆ ਵੀ ਸਾਨੂੰ ਅਜੇ ਭੰਗ ਹੋਈਆਂ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਦੇ ਮਨਾਂ ਦੇ ਵਿੱਚ ਖੁਸਰ ਮੁਸਰ ਪਿੰਡਾਂ ਦੇ ਵਿੱਚ ਸ਼ੁਰੂ ਹੋ ਗਈ ਹੈ, ਤੇ ਆਪਣੇ ਆਪਣੇ ਜਿਹੜੇ ਐਮ ਐਲ ਏ ਨੇ, ਆਪਣੇ ਆਪਣੇ ਆਕਾ ਨੇ, ਉਹਨਾਂ ਤੱਕ ਆਪਣੀ ਸਿਆਸੀ ਅਪਰੋਚ ਬਣਾਉਣੀ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਭਗਵੰਤ ਮਾਨ ਸਰਕਾਰ ਨੂੰ ਪਤਾ ਹੈ ਕਿਉਂਕਿ ਮੈਂਬਰ ਪਾਰਲੀਮੈਂਟ ਚੋਣਾਂ ਦੇ ਵਿੱਚ ਪਿੰਡਾਂ ਦੇ ਦਿਹਾਤੀ ਪੱਧਰ ਤੇ ਆਪਣੀ ਸਥਿਤੀ ਮਜ਼ਬੂਤ ਕਰਨ ਲਈ ਇਹ ਇੱਕ ਵੱਡਾ ਪੈਂਤੜਾ ਹੈ।
ਪਰ ਸਭ ਤੋਂ ਅਹਿਮ ਗੱਲ ਇਹ ਆ ਜਾਂਦੀ ਹੈ ਕਿ ਜਿੱਥੇ ਹੁਣ ਚਿਹਰੇ ਤਲਾਸ਼ਣ ਦੀ ਜਿਹੜੀ ਹੈ ਕੋਸ਼ਿਸ਼ ਜਿਹੜੀ ਕਰ ਰਹੀ ਹੈ। ਪਹਿਲਾਂ ਤਾਂ ਇੱਕ ਖਬਰ ਉੜਦੀ ਉੜਦੀ ਆਈ ਸੀ ਕਿ ਸਰਕਾਰ ਜਿਹੜੀ ਹੈ ਉਹ ਆਪਣੇ ਹੀ ਕੈਬਨਿਟ ਮੰਤਰੀਆਂ ਨੂੰ ਜਿਹੜਾ ਹੈ ਉਹ ਲੋਕ ਸਭਾ ਚੋਣਾਂ ਲੜਾਉਣ ਦੀ ਤਿਆਰੀ ਕਰ ਲਈ ਹੈ। ਪੰਜ ਕੁ ਮੰਤਰੀਆਂ ਦੀ ਖੋਜ ਵੀ ਕੀਤੀ ਗਈ ਸੀ, ਜਿਹਦੇ ਵਿੱਚ ਡਾਕਟਰ ਬਲਬੀਰ ਦਾ ਨਾਮ ਆ ਜਾਂਦਾ ਹੈ ਜਾਂ ਮਾਝੇ ਵਾਲੇ ਪੱਖ ਤੋਂ ਦੋ ਚਾਰ ਮੰਤਰੀ ਹੋਰ ਸੀ, ਪਰੰਤੂ ਕਿਤੇ ਨਾ ਕਿਤੇ ਉਹ ਮਾਮਲਾ ਇਸ ਕਰਕੇ ਫਸ ਗਿਆ ਕਿ ਨਾਲ ਦੀ ਨਾਲ ਲੋਕ ਸਭਾ ਚੋਣਾਂ ਤਾਂ ਇਹਨਾਂ ਮੰਤਰੀਆਂ ਨੂੰ ਲੜਾ ਲੈਣਗੇ, ਪਰੰਤੂ ਨਾਲ ਦੀ ਨਾਲ ਹੀ ਜ਼ਿਮਨੀ ਚੋਣ ਦਾ ਸਰਕਾਰ ਨੂੰ ਸਾਹਮਣਾ ਕਰਨਾ ਪੈ ਸਕਦਾ।
ਬਿਲਕੁਲ ਜੀ।
ਕਿਤੇ ਨਾ ਕਿਤੇ ਸਰਕਾਰ ਦੇ ਮਨ ਦੇ ਵਿੱਚ ਵੱਡੀ ਘਬਰਾਹਟ ਸੀ, ਇਸ ਕਰਕੇ ਉਹਨਾਂ ਨੇ ਪੈਰ ਪਿੱਛੇ ਖਿੱਚ ਲਏ।
ਹੁਣ ਗੱਲ ਆ ਰਹੀ ਆ ਕਿ ਚਿਹਰੇ ਕਿਹੜੇ ਨੇ ਤੇ ਚਿਹਰੇ ਹੋਣਗੇ ਕਿਹੜੇ, ਪਰ ਸਵਾਲ ਇਸ ਗੱਲ ਤੇ ਵੀ ਉੱਠ ਰਿਹਾ ਕਿ ਜਿੱਥੇ ਆਮ ਆਦਮੀ ਪਾਰਟੀ ਇਹ ਗੱਲ ਕਹਿ ਰਹੀ ਆ ਕਿ ਲੋਕ ਜਿਹੜੇ ਆ ਉਹ ਬਾਨਵੇਂ ਵਿਅਕਤੀਆਂ ਨੂੰ ਜਿਤਾ ਕੇ ਲੈ ਕੇ ਆਏ ਸੱਤਾ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਹੁਣ ਸਵਾਲ ਇਸ ਗੱਲ ਦੇ ਖੜੇ ਹੋ ਰਹੇ ਆ ਕਿ ਜੇ ਜਿਹੜੇ ਰਾਜ ਸਭਾ ਭੇਜੇ ਗਏ ਸੀ ਬੰਦੇ, ਉਹਨਾਂ ਨੂੰ ਕਿਉਂ ਨਹੀਂ ਲੜਾਉਂਦੀ? ਕਿਉਂਕਿ ਇਹ ਵੀ ਪਰਖ ਜਿਹੜੀ ਹੈ ਸਰਕਾਰ ਨੂੰ ਕਰ ਲੈਣੀ ਚਾਹੀਦੀ ਹੈ ਕਿ ਜੇ ਤੁਹਾਡੀ ਚਾਹਤ ਜਾਂ ਤੁਹਾਡੀ ਮਕਬੂਲੀਅਤ ਲੋਕਾਂ ਦੇ ਵਿੱਚ ਇੰਨੀ ਬਣ ਗਈ ਜਿਹੜੇ ਧਨਾਢ ਸੀ, ਤਾਂ ਲੱਗਦਾ ਕਿ ਸਰਕਾਰ ਦੇ ਅੱਗੇ ਅਜਿਹੇ ਵੱਡੇ ਚੈਲੰਜ ਨੇ ਕਿ ਚਿਹਰੇ ਹੋਣਗੇ ਕਿਹੜੇ।
ਬਿਲਕੁਲ ਬੇਦੀ ਸਾਹਿਬ, ਬੜੀ ਵਧੀਆ ਗੱਲ ਕੀਤੀ, ਕਿਉਂਕਿ ਹਰਿਆਣਾ ਦੀਆਂ ਨੌ ਸੀਟਾਂ ਨੇ, ਉੱਥੇ ਤੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਕਾਂਗਰਸ ਨਾਲ ਪੈਚ ਬੈਠ ਗਿਆ। ਪ੍ਰਤਾਪ ਸਿੰਘ ਜਿਹੜੇ ਬਾਜਵਾ ਨੇ, ਉਹ ਜਦੋਂ ਪਟਿਆਲਾ ਆਉਂਦੇ ਨੇ, ਸਵਾਲ ਹੁੰਦਾ ਵੀ ਆਮ ਆਦਮੀ ਪਾਰਟੀ ਦਾ ਪੈਚਅਪ ਤਾਂ ਬੈਠ ਗਿਆ ਹਰਿਆਣਾ ਵਿੱਚ, ਫਿਰ ਪੰਜਾਬ ਵਿੱਚ ਪੈਚਅਪ ਨਹੀਂ ਬੈਠਿਆ, ਤੁਸੀਂ ਬਿਆਨਬਾਜ਼ੀ ਕਿੱਦਾਂ ਦੀ ਕਰੋਗੇ? ਕਿਉਂਕਿ ਆਮ ਆਦਮੀ ਪਾਰਟੀ ਨੂੰ ਘਬਰਾਹਟ ਹੈ, ਚੁਣੌਤੀ ਹੈ, ਕਿਉਂਕਿ ਇੱਥੇ ਉਹਨਾਂ ਦੀ ਦਾਲ ਗਲਦੀ ਕਾਂਗਰਸ ਨਾਲ ਨਹੀਂ, ਦਾਲ ਗਲਦੀ ਨਜ਼ਰ ਨਹੀਂ ਆ ਰਹੀ। ਇਸ ਕਰਕੇ ਆਪਣੀ ਮਜ਼ਬੂਤੀ ਕਰਨ ਲਈ ਆਮ ਆਦਮੀ ਪਾਰਟੀ ਵੱਲੋਂ ਹਰ ਤਰ੍ਹਾਂ ਦੇ ਜਿਹੜੇ ਏਜੰਡੇ ਨੇ ਉਹ ਤਿਆਰ ਕੀਤੇ ਜਾਣਗੇ। ਬੇਦੀ ਸਾਹਿਬ, ਵਿੱਚ ਪੰਜ ਜਿਹੜੀਆਂ ਨਗਰ ਨਿਗਮ ਚੋਣਾਂ ਨੇ
ਪਰ ਮੈਂ ਤਾਂ ਵਿਕਰਮ ਜੀ ਗੱਲ ਇੱਥੇ ਫਿਰ ਤੁਹਾਨੂੰ ਦੁਬਾਰਾ ਉਸੇ ਥਾਂ ਤੇ ਲੈ ਕੇ ਆਉਣਾ ਕਿ ਮਸਲਾ ਤਾਂ ਚਿਹਰਿਆਂ ਤੇ ਆ ਗਿਆ। ਨਗਰ ਨਿਗਮ ਅਜੇ ਦੂਰ ਪਈ ਹੈ, ਜਿਹੜੀਆਂ ਪੰਚਾਇਤੀ ਚੋਣਾਂ ਹੋਣਗੀਆਂ ਇਹ ਵੀ ਮੇਰੇ ਖਿਆਲ ਨਾਲ ਲੋਕ ਸਭਾ ਚੋਣਾਂ ਤੋਂ ਬਾਅਦ ਹੋਣਗੀਆਂ।
ਬਾਅਦ ਹੋਣਗੀਆਂ। ਬਿਲਕੁਲ ਜੀ
ਇਹ ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ ਉਹ ਅਜਿਹੀਆਂ ਚਾਲਾਂ ਚੱਲ ਰਹੀ ਹੈ ਕਿ ਵੋਟਾਂ ਜਿਹੜੀਆਂ ਕੱਢਣੀਆਂ ਨੇ ਉਹ ਪੰਚਾਇਤੀ ਚੋਣਾਂ ਦੇ ਵਿੱਚ ਇੱਕ ਅਜਿਹਾ ਸ਼ਗੂਫਾ ਛੱਡਿਆ ਜਾ ਰਿਹਾ ਹੈ ਪੰਚਾਇਤੀ ਚੋਣਾਂ ਦਾ, ਜਿਹਦੇ ਕਰਕੇ ਕਿਤੇ ਨਾ ਕਿਤੇ ਸਰਕਾਰ ਇਹ ਲਾਹਾ ਖੱਟਣਾ ਚਾਹੁੰਦੀ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਇਸ ਵੋਟ ਨੂੰ ਬਟੋਰ ਲਿਆ ਜਾਵੇ, ਇਸ ਵੋਟ ਨੂੰ ਵਰਤ ਲਿਆ ਜਾਵੇ, ਕਿਉਂਕਿ ਵੱਡੀ ਨਿਰਾਸ਼ਾ ਜਿਹੜੀ ਹੈ ਨਾ ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੇ ਵਿੱਚ ਪਈ ਹੈ। ਕਿਉਂਕਿ ਆਮ ਆਦਮੀ ਪਾਰਟੀ ਕੋਲ ਹੁਣ ਜਿੰਨੇ ਚਿਹਰੇ ਨੇ ਜਾਂ ਕੈਬਨਿਟ ਦੇ ਵਿੱਚ ਮੰਤਰੀ ਨੇ ਜਾਂ ਵਿਧਾਇਕ ਨੇ, ਉਹਨਾਂ ਦੀ ਥਾਂ ਕਾਂਗਰਸ ਤੇ ਅਕਾਲੀ ਦਲ ਵੱਲੋਂ ਜਿਹੜੇ ਬੰਦੇ ਖਿੱਚੇ ਗਏ ਸੀ ਉਹਨਾਂ ਨੇ ਲਈ ਹੋਈ ਹੈ।
ਬੇਦੀ ਸਾਹਿਬ, ਦੇਖੋ ਤੁਸੀਂ ਜਿਹੜੀ ਗੱਲ ਕੀਤੀ ਹੈ, ਇਸੇ ਕਰਕੇ ਜਿਹੜੀ ਘਬਰਾਹਟ ਕਰਕੇ ਤੇ ਨਿਯੁਕਤੀ ਪੱਤਰ ਵੰਡੇ ਜਾ ਰਹੇ ਨੇ। ਕਿੰਨੇ ਬੋਰਡ ਤੇ ਕਾਰਪੋਰੇਸ਼ਨਾਂ ਤੁਸੀਂ ਵੇਖਿਆ ਪਰਸੋਂ ਹੀ ਨੋਟੀਫਿਕੇਸ਼ਨ ਜਾਰੀ ਹੋਇਆ, ਕਿੰਨੇ ਮੈਂਬਰ ਲਾ ਦਿੱਤੇ ਗਏ ਨੇ। ਬਿਲਕੁਲ ਵਲੰਟੀਅਰ ਕੁਝ ਭਾਲਦੇ ਨੇ, ਜਿਨ੍ਹਾਂ ਨੇ ਕੰਮ ਕੀਤਾ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੀ ਲੜਾਈ ਲੜੀ ਹੈ, ਕਿਤੇ ਨਾ ਕਿਤੇ ਉਹ ਵੀ ਸਿਆਸੀ ਲਾਹਾ ਲੈਣਾ ਚਾਹੁੰਦੇ ਨੇ। ਲੇਕਿਨ ਜਿਹੜੀ ਤੁਸੀਂ ਗੱਲ ਸਰਪੰਚੀ ਚੋਣ ਦੀ ਗੱਲ ਕਰ ਰਹੇ ਹੋ ਭੰਗ, ਕਿਉਂਕਿ ਇੰਨੀ ਜਲਦੀ ਚੋਣਾਂ ਨਹੀਂ ਕਰਾਉਣ ਦਾ ਸਮਾਂ ਹੈ ਹੀ ਨਹੀਂ, ਕਰਾਈਆਂ ਨਹੀਂ ਜਾ ਸਕਦੀਆਂ। ਪਰ ਲੇਕਿਨ ਜਿਹੜੇ ਲੋਕ ਨੇ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਨੇ ਸਰਪੰਚੀ ਦੇ, ਉਹ ਕਿਤੇ ਨਾ ਕਿਤੇ ਹੱਥ ਮਾਰਦੇ ਨਜ਼ਰ ਆ ਰਹੇ ਨੇ। ਹੋ ਸਕਦਾ ਭਗਵੰਤ ਮਾਨ ਸਰਕਾਰ ਵੇਖਦੀ ਹੋਵੇ, ਉਹਨਾਂ ਨੂੰ ਪਲੋਸਦੀ ਹੋਵੇ ਵੀ ਭਾਈ ਸਾਨੂੰ ਸਰਪੰਚੀ, ਤੁਹਾਨੂੰ ਸਰਪੰਚ ਬਣਾਵਾਂਗੇ ਜੇ ਤੁਹਾਡੇ ਬੂਥ ਦੇ ਵਿੱਚੋਂ ਇੰਨੀਆਂ ਵੋਟਾਂ ਨਿਕਲਣਗੀਆਂ, ਸਾਡੀ ਪਾਰਟੀ ਨੂੰ ਤੁਸੀਂ ਕੁਝ ਕਰੋਗੇ ਤਾਂ ਹੀ ਅੱਗੇ ਤੁਹਾਨੂੰ ਸਰਪੰਚ ਲਈ ਅਸੀਂ ਅੱਗੇ ਨੋਮੀਨੇਸ਼ਨ ਕਰਾਂਗੇ।
ਪਰ ਮਸਲਾ ਤਾਂ ਹੁਣ ਇਸ ਗੱਲ ਦਾ ਖੜਾ ਹੋ ਰਿਹਾ ਕਿ ਸਰਕਾਰ ਲਈ ਵੱਡੇ ਚੈਲੰਜ ਵੀ ਨੇ, ਕਿਉਂਕਿ ਦੋ ਸਾਲਾਂ ਦੇ ਵਿੱਚ ਵੱਡੀ ਐਂਟੀ ਇਨਕੰਬੈਂਸੀ ਜਿਹੜੀ ਹੈ ਸਰਕਾਰ ਦੇ ਅੱਗੇ ਖੜੀ ਹੈ। ਬੇਸ਼ੱਕ ਬਹੁਤ ਸਾਰੀਆਂ ਨਿਯੁਕਤੀਆਂ ਦਿੱਤੀ ਜਾ ਰਹੀਆਂ, ਰੁਜ਼ਗਾਰ ਦਿੱਤੇ ਜਾ ਰਹੇ ਆ, ਜਿਹੜੇ ਸਰਕਾਰ ਵੱਲੋਂ ਕਿਤੇ ਨਾ ਕਿਤੇ ਜਿਹੜੇ ਆ ਪੈਂਤੜੇ ਜਾਂ ਆਪਣੀਆਂ ਜਿਹੜੀਆਂ ਇਹ ਕਹਿ ਸਕਦੇ ਹਾਂ ਕਿ ਇੱਕ ਗੋਟੀਆਂ ਜਿਹੜੀਆਂ ਫਿੱਟ ਕੀਤੀ ਜਾ ਰਹੀਆਂ। ਇੱਕ ਸਿਆਸਤ ਵੀ ਸ਼ਤਰੰਜ ਦੀ ਹਰ ਉਸ ਚਾਲ ਵਰਗੀ ਹੁੰਦੀ ਹੈ, ਕਿਉਂਕਿ ਜਿਹੜੇ ਪੈਂਤੜੇ ਖੇਡੇ ਜਾਣੇ ਆ, ਉਹ ਅਲੱਗ-ਅਲੱਗ ਹੁੰਦੇ ਨੇ, ਪਰ ਹੁਣ ਇਸ ਗੱਲ ਦਾ ਚੈਲੰਜ ਕੀ ਹੈ ਸਰਕਾਰ ਦੇ ਅੱਗੇ, ਲੋਕ ਸਭਾ ਚੋਣਾਂ ਜਾਂ ਪੰਚਾਇਤੀ ਚੋਣਾਂ?
ਬਿਲਕੁਲ ਜੀ, ਚੈਲੰਜ ਤਾਂ ਸਭ ਤੋਂ ਪਹਿਲਾਂ ਬੇਦੀ ਸਾਹਿਬ ਲੋਕ ਸਭਾ ਚੋਣਾਂ ਨੇ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਕੱਲੇ ਆਪਣੇ ਦਮ ਤੇ ਹੀ ਆਮ ਆਦਮੀ ਪਾਰਟੀ ਜਿਹੜੀ ਹੈ ਚੋਣ ਲੜਨ ਜਾ ਰਹੀ ਹੈ। ਸੰਕੇਤ ਆ ਚੁੱਕੇ ਨੇ, ਲੇਕਿਨ ਜਿਹੜੀ ਲੋਕ ਰਾਏ ਕਹਿ ਰਹੀ ਸੀ ਵੀ ਜੇਕਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਪੈਚਅਪ ਬਾੜ ਬੈਠਦਾ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਰਾਈਜ਼ ਕਰਦੀ ਹੈ। ਜਿਵੇਂ ਤੁਸੀਂ ਕਿਹਾ ਵੀ ਮੰਤਰੀ ਜਿਹੜੇ ਚਿਹਰੇ ਉਤਾਰੇ ਜਾ ਰਹੇ ਨੇ, ਪਰ ਲੇਕਿਨ ਬੜੀ ਔਖੀ ਲੜਾਈ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕਾਂਗਰਸ ਤੇ ਅਕਾਲੀ ਦਲ ਦੇ ਜਿਹੜੇ ਵੱਡੇ ਲੀਡਰ ਨੇ ਉਹ ਆਪਣੇ ਆਪਣੇ ਇਲਾਕਿਆਂ ਦੇ ਵਿੱਚੋਂ ਜਿੱਤਦੇ ਆ ਰਹੇ ਨੇ। ਉਹਨਾਂ ਦਾ ਲੋਕ ਆਧਾਰ ਹੈ, ਲੋਕ ਆਧਾਰ ਨੂੰ ਤੋੜਨਾ ਇੰਨਾ ਸੌਖਾ ਨਹੀਂ। ਅਜੇ ਮੰਤਰੀ ਪਦ ਕੀ, ਭਾਵੇਂ ਮੰਤਰੀ ਪਦ ਦੇ ਵਿੱਚ ਵੀ ਤੁਸੀਂ ਲਾ ਲਓ ਵੀ ਬਹੁਤ ਸਾਰੇ ਮੰਤਰੀ ਨੇ, ਉਹਨਾਂ ਨੂੰ ਅਜੇ ਕਈਆਂ ਨੂੰ ਅੱਠ ਮਹੀਨੇ ਹੋਏ ਨੇ, ਮੰਤਰੀ ਬਦਲੇ ਵੀ ਗਏ ਨੇ, ਚਿਹਰੇ ਬਦਲੇ ਵੀ ਗਏ ਨੇ। ਸੋ ਅਜੇ ਔਖਾ ਕਾਰਜ ਆਮ ਆਦਮੀ ਪਾਰਟੀ ਲਈ, ਚੁਣੌਤੀ ਹੈ। ਲੋਕ ਸਭਾ ਉਹਨਾਂ ਲਈ ਪਹਿਲਾਂ ਹੈ, ਪੰਚਾਇਤੀ ਚੋਣਾਂ ਉਹਨਾਂ ਲਈ ਬਾਅਦ ਵਿੱਚ ਨੇ।
ਚਲੋ ਧੰਨਵਾਦ ਜੀ। ਇਹ ਸਨ ਬਿਕਰਮਜੀਤ ਸਿੰਘ, ਜਿਨ੍ਹਾਂ ਨੇ ਗੱਲਬਾਤ ਕਰਕੇ ਕਹੀ ਹੈ ਕਿ ਵੱਡੀ ਚੁਣੌਤੀ ਤਾਂ ਇਸ ਸਮੇਂ ਲੋਕ ਸਭਾ ਚੋਣਾਂ ਨੇ, ਚਿਹਰਿਆਂ ਦੀ ਭਾਲ ਤੇ ਪੰਚਾਇਤੀ ਚੋਣਾਂ ਦਾ ਇੱਕ ਜਿਹੜਾ ਸ਼ਗੂਫਾ ਹੈ ਉਹ ਤਾਂ ਇੱਕ ਇਸ ਕਰਕੇ ਖੇਡਿਆ ਗਿਆ ਕਿ ਦਾ ਕਿ ਜਿਹੜੇ ਵੋਟ ਬੈਂਕ ਹੁੰਦੇ ਨੇ ਪਾਰਟੀਆਂ ਦੇ ਜਾਂ ਸਿਆਸੀ ਪਾਰਟੀਆਂ ਜਿਹੜੀਆਂ ਵੋਟਾਂ ਦੀ ਵਰਤੋਂ ਕਿਸ ਢੰਗ ਨਾਲ ਕਰਦੀਆਂ ਨੇ, ਤਾਂ ਕਿਤੇ ਨਾ ਕਿਤੇ ਪੇਂਡੂ ਖੇਤਰ ਤੋਂ, ਸ਼ਹਿਰੀ ਖੇਤਰ ਤੋਂ ਵਲੰਟਰਾਂ ਨੂੰ ਬੂਸਟ ਦੇਣ ਲਈ ਇਹ ਜਿਹੜਾ ਪੈਂਤੜਾ ਪੰਚਾਇਤਾਂ ਨਾਲ ਸੰਬੰਧਿਤ ਜਿਹੜਾ ਖੇਡਿਆ ਗਿਆ, ਇਸ ਕਰਕੇ ਪੰਚਾਇਤੀ ਚੋਣਾਂ ਦਾ ਭੰਗ ਹੋਣਾ ਤੇ ਨੋਟੀਫਿਕੇਸ਼ਨ ਜਾਰੀ ਕਰਨਾ। ਪਰੰਤੂ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਰਕਾਰ ਦੇ ਅੱਗੇ ਲੋਕ ਸਭਾ ਚੋਣਾਂ ਦੀ ਇੱਕ ਵੱਡੀ ਜਿਹੜੀ ਤਿਆਰੀ ਹੈ ਉਹ ਪਈ ਹੈ ਤੇ ਵੇਖਣਾ ਹੋਏਗਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦੀ ਤਿਆਰੀ ਸਰਕਾਰ ਕਰਕੇ ਚੋਣ ਮੈਦਾਨ ਵਿੱਚ ਉਤਰੇਗੀ, ਕਿਹੜੇ ਚਿਹਰੇ ਹੋਣਗੇ ਤੇ ਸਿਆਸੀ ਪਾਰਟੀਆਂ ਨੂੰ ਇਸ ਦਾ ਕਿੰਨਾ ਕੁ ਲਾਹਾ ਮਿਲਦਾ ਨਜ਼ਰ ਆਉਂਦਾ ਹੈ। ਕੈਮਰਾਮੈਨ ਮਰੀਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।